ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਨੇ, ਹਰ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਸੰਗਰੂਰ ਤੋਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਮੀਤ ਹੇਅਰ ਜੀ ਅਤੇ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਤੋਂ ਸੁਖਪਾਲ ਸਿੰਘ ਖਹਿਰਾ ਜੀ ਨੂੰ ਅਨਾਉਂਸ ਕੀਤਾ ਗਿਆ ਹੈ। ਸਾਡੇ ਨਾਲ ਇਸ ਟਾਈਮ ਇਸ ਟਾਈਮ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਨੇ, ਤੁਸੀਂ ਲੋਕਾਂ ਵਿੱਚ ਵਿਚਰ ਰਹੇ ਹੋ, ਪ੍ਰੋਗਰਾਮਾਂ ਜਾ ਰਹੇ ਹੋ।
ਮੇਰਾ ਖਿਆਲ ਹੈ ਕਿ ਜਿਹੜੇ ਮੈਂ ਕੰਮ ਪਿਛਲੇ ਤਿੰਨ ਦਹਾਕਿਆਂ ਤੋਂ ਕੀਤੇ ਪੰਜਾਬ ਦੇ ਹਿੱਤ ਵਿੱਚ, ਹਰ ਵਰਗ ਦੇ ਨਾਲ ਖੜਿਆ, ਹਰ ਬੇਇਨਸਾਫੀ ਦੇ ਖਿਲਾਫ ਲੜਿਆ, ਹਰ ਜ਼ੁਲਮ ਦਾ ਸਾਹਮਣਾ ਡਟ ਕੇ ਕੀਤਾ ਔਰ ਸਾਰੇ ਮੁੱਦੇ ਪੰਜਾਬ ਦੇ, ਚਾਹੇ ਉਹ ਕਿਸੇ ਚਾਹੇ ਬੰਦੀ ਸਿੰਘਾਂ ਦੇ ਹੋਣ, ਚਾਹੇ ਉਹ ਐਨਐਸਏ ਦਾ ਮੁੱਦਾ ਹੋਵੇ, ਚਾਹੇ ਯੂਆਪਾ ਦਾ ਮੁੱਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਵਪਾਰੀਆਂ ਦਾ ਹੋਵੇ, ਦਲਿਤਾਂ ਦਾ ਹੋਵੇ, ਆਪਣੇ ਵੱਲੋਂ ਮੈਂ ਪੂ- ਪੂਰੀ ਯਤਨ ਕੀਤਾ ਕਿ ਸਭ ਦੀ ਹਿਫਾਜ਼ਤ ਕੀਤੀ ਜਾਵੇ। ਮੇਰੇ ਖਿਆਲ ਕਿਤੇ ਨਾ ਕਿਤੇ ਹੁਣ ਇਸ ਵਕਤ ਲੋਕ ਉਸ ਦਾ ਮੁੱਲ ਪਾਉਣ ਤੇ ਆਏ ਹੋਏ ਨੇ। ਮੈਨੂੰ ਬਹੁਤ ਜ਼ਿਆਦਾ ਰਿਸਪੌਂਸ ਕਾਂਗਰਸ ਦੇ ਕੇਡਰ ਤੋਂ ਬਿਯੋਂਡ ਅਕਾਲੀਆਂ ਵੱਲੋਂ, ਆਮ ਆਦਮੀ ਪਾਰਟੀ ਦੇ ਜਿਹੜੇ ਚੰਗੇ ਵਲੰਟੀਅਰ ਆ, ਬਹੁਤ ਅ, ਅ, ਮਤਲਬ ਸਪੋਰਟ, ਵਾਈਡ ਵਾਈਡ ਸਪੋਰਟ ਮੈਨੂੰ ਇਸ ਇਲੈਕਸ਼ਨ 'ਚ ਮਿਲੀ।
ਸਰ, ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤੀ ਸੰਯੁਕਤ ਤੋਂ, ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਕਰ ਲਿਆ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਮੈਂ ਉਹ ਤਾਂ ਮੈਂ ਸਮਝਦਾ ਵਾਂ ਕਿ ਉਹਨਾਂ ਨਾਲ ਵਿਸ਼ਵਾਸਘਾਤ ਹੋਇਆ ਵਾ।
ਕਿੰਨਾ ਕੁ ਫਰਕ ਪਵੇਗਾ?
ਸੁਖਬੀਰ ਬਾਦਲ ਨੇ ਉਹਨਾਂ ਨੂੰ ਆਪਣੇ ਭਰੋਸੇ 'ਚ ਲੈ ਕੇ ਤੇ ਉਹਨਾਂ ਨਾਲ ਉਹਨਾਂ ਦਾ ਸਿਆਸੀ ਕਤਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਹਮਦਰਦੀ ਉਹਨਾਂ ਦੇ ਨਾਲ। ਪਰਮਿੰਦਰ ਮੇਰਾ ਵੈਸੇ ਵੀ ਦੋਸਤ ਆ, ਇੱਕ ਅੱਛੇ ਅਕਸ ਦਾ ਇਨਸਾਨ ਹੈਗਾ ਵਾ। ਅ- ਫਰਕ ਤਾਂ ਪ- ਪਵੇਗਾ ਹੀ। ਜੇ ਹੁਣ ਅਕਾਲੀਆਂ ਦਾ ਜਿਹੜਾ ਕੇਡਰ ਹੈ ਉਹ ਦੋ ਫਾੜ ਹੋ ਗਿਆ ਵਾ, ਉਹ ਕਿਉਂ ਵੋਟ ਪਾਉਣਗੇ ਪਰਮਿੰਦਰ ਢੀਂਡਸੇ ਦੇ ਨਾਲ? ਜਿਹੜੇ ਲੋਕੀ ਚੱਲਦੇ ਸੀਗੇ, ਜਿਹੜੇ ਉਹਨੂੰ ਆਪਣਾ ਇੱਕ ਮਿੱਤਰ, ਦੋਸਤ, ਭਰਾ ਸਮਝਦੇ ਆ, ਉਹ ਸੁਖਬੀਰ ਵੱਲੋਂ ਕੀਤੀ ਗਈ ਜਿਹੜੀ ਬੇਇਨਸਾਫੀ ਆ, ਉਹਦਾ ਜਵਾਬ ਇਲੈਕਸ਼ਨ ਦੇ ਵਿੱਚ ਦੇ ਦੇਣਗੇ। ਔਰ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਦਾ ਹੈ, ਉਹ ਵੈਸੇ ਵੀ ਆਪਣੇ ਸਿਧਾਂਤਾਂ ਤੋਂ ਉਖੜਿਆ ਹੋਇਆ ਹੈ ਇਸ ਵੇਲੇ। ਮਤਲਬ ਕਿ ਹੁਣ ਕਹਿਣ ਤੋਂ ਭਾਵ ਕਿ ਜਿਹੜੀਆਂ ਗੱਲਾਂ ਉਹ ਕਹਿੰਦੇ ਨੇ, ਪ੍ਰਚਾਰਦੇ ਨੇ ਕਿ ਅਸੀਂ ਵੱਧ ਅਧਿਕਾਰਾਂ ਦੇ ਮੁਦਈ ਹਾਂ, ਤੇ ਜੰਮੂ ਕਸ਼ਮੀਰ ਦੇ ਦੋ ਟੋਟੇ ਹੋਏ, ਇੱਕ ਚੰਗੀ ਭਲੀ ਮੁਸਲਮਾਨਾਂ ਦੀ ਸਟੇਟ ਤੋੜ ਦਿੱਤੀ ਤੇ ਉੱਥੇ ਦਾ ਵੋਟ ਇਹਨਾਂ ਨੇ ਬੀਜੇਪੀ ਨੂੰ ਪਾਈ ਹੈ। ਅੱਜ ਯੂਨੀਫਾਰਮ ਸਿਵਲ ਕੋਡ ਲਾਗੂ ਕੀਤਾ ਉੱਤਰਾਖੰਡ ਦੇ ਵਿੱਚ, ਇਹਨਾਂ ਦਾ ਕੋਈ ਬਿਆਨ ਨਹੀਂ ਆ ਰਿਹਾ। ਸਿਟੀਜ਼ਨ ਅਮੈਂਡਮੈਂਟ ਐਕਟ ਬਹੁਤ ਜ਼ਿਆਦਾ ਮਾਈਨੋਰਿਟੀਜ਼ ਦੇ ਖਿਲਾਫ ਐਕਟ ਬਣ ਰਿਹਾ ਇੱਕ, ਇਹ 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 ਬਿਲਕੁਲ ਬੀਜੇਪੀ ਦੇ ਖਿਲਾਫ ਨਹੀਂ ਬੋਲਦੇ। ਸੋ ਲੋਕਾਂ ਨੂੰ ਇਹ ਪਤਾ ਵਾ ਕਿ ਅਗਰ ਅਸੀਂ ਅਕਾਲੀ ਦਲ ਨੂੰ ਵੋਟ ਪਾਈ, ਅਲਟੀਮੇਟਲੀ ਇਹ ਬੀਜੇਪੀ ਦੇ ਖਾਤੇ 'ਚ ਜਾਣੇ। ਕੱਲ ਨੂੰ ਫਰਜ਼ ਕਰੋ ਸੁਖਬੀਰ ਬਾਦਲ ਦਾ ਕੈਂਡੀਡੇਟ ਜਿੱਤਦਾ, ਉਹ ਐਨਡੀਏ ਨੂੰ ਵੋਟ ਪਾਉਣੀ ਉਹਨਾਂ ਨੇ, ਤਾਂ ਇਹ- ਇਹਦੇ ਨਾਲੋਂ ਚੰਗਾ ਤਾਂ ਫਿਰ ਉਹ ਸਮਝਦੇ ਹੋਣਗੇ ਕਿ ਜਿਹੜੀ ਬੀਜੇਪੀ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਆ, ਸ਼ੁਭਕਰਨ ਮਾਰ ਦਿੱਤਾ ਵਾ, ਅੰਦੋਲਨ ਨੂੰ ਅਹ, ਕੀ ਕਰ ਰਹੇ ਕਿ ਦਬਾ ਰਹੀ ਆ, ਤੇ ਫਿਰ ਬੀਜੇਪੀ ਅਕਾਲੀ ਦਲ ਨੂੰ ਕਿਉਂ ਵੋਟ ਪਾਉਣੀ? ਫਿਰ ਇਹਦੇ ਨਾਲੋਂ ਚੰਗਾ ਤਾਂ ਲੋਕ ਕਹਿਣਗੇ ਸਿੱਧੀ ਬੀਜੇਪੀ ਨੂੰ ਪਾ ਦਿੰਦੇ।
ਸਰ, ਵਿਜੇਂਦਰ ਸਿੰਗਲਾ ਨੂੰ ਦੇ ਵੀ ਕੰਮਕਾਰ ਵਧੀਆ ਕਰਾਏ ਸੀਗੇ, ਪੀਜੀਆਈ ਲੈ ਕੇ ਆਏ, ਇੱਥੇ ਪੁਲ ਬਣਾਇਆ ਬਰਨਾਲਾ ਰੋਡ ਤੇ, ਧੂਰੀ ਰੋਡ ਤੇ। ਉਹਨਾਂ ਵੱਲੋਂ ਲੋਕਾਂ ਦੀ ਵੀ ਡਿਮਾਂਡ ਸੀਗੀ ਜੇ ਵਿਜੇਂਦਰ ਸਿੰਗਲਾ ਨੂੰ ਵੀ ਟਿਕਟ ਦਿੱਤੀ ਜਾਵੇ, ਤੇ ਉਸ ਤੋਂ ਬਾਅਦ ਗੋਲਡੀ ਵੀ ਕਾਫੀ ਐਕਟਿਵ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਸੀ ਕਿ ਮੈਨੂੰ ਉਮੀਦ ਸੀ ਕਿ ਮੇਰੇ ਕੰਮਾਂ ਨੂੰ ਦੇਖਦੇ ਹੋਏ ਮੈਨੂੰ ਟਿਕਟ ਮਿਲੇਗੀ। ਕੀ ਲੱਗਦਾਗਾ ਕਿ ਇਸ ਨਾਲ ਹੁਣ ਦੁਬਾਰੇ ਤੁਸੀਂ ਇਹਨਾਂ ਨੂੰ ਨਾਲ ਜੋੜਨ 'ਚ ਕਾਮਯਾਬ ਰਹੇ ਹੋ?
ਉਹ ਤਾਂ ਉਹ ਤਾਂ ਸਮਾਂ ਲੰਘ ਗਿਆ ਨਾ ਜੀ। ਉਹ ਤਾਂ ਇੱਕ ਟਿਕਟ ਮੰਗਣਾ ਸਭ ਦਾ ਅਧਿਕਾਰ ਹੈ, ਉਹ ਸਮਾਂ ਖਤਮ ਹੋ ਗਿਆ। ਪਾਰਟੀ ਦੀ ਹਾਈ ਕਮਾਂਡ ਨੇ ਟਿਕਟ ਮੈਨੂੰ ਐਲੋਕੇਟ ਕਰਤੀ, ਮੈਂ ਤਾਂ ਮੰਗੀ ਵੀ ਨਹੀਂ ਸੀਗੀ। ਔਰ ਇਹ ਮੇਰੇ ਨਾਲ ਚੱਲੇ ਹੋਏ ਨੇ। ਵਿਜੇਂਦਰ ਸਿੰਗਲਾ ਮੇਰਾ ਛੋਟਾ ਭਰਾ ਵਾ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਘਰ ਇੱਕ ਬੜੀ ਠੋਸ ਮੀਟਿੰਗ ਕਰਾਈ, ਹਰ ਰੋਜ਼ ਮੇਰੇ ਨਾਲ ਹੁੰਦੇ ਨੇ। ਔਰ ਦੂਸਰਾ ਗੋਲਡੀ, ਉਹਦਾ ਕੈਂਪੇਨ ਦਾ ਆਗਾਜ਼ ਹੀ ਉਹਦੇ ਘਰੋਂ ਕੀਤਾ ਸੀਗਾ ਤੇ ਕੱਲ ਮੈਂ ਦੁਬਾਰਾ ਫਿਰ ਉਹਨਾਂ ਦੇ ਘਰ ਇੱਕ ਸ਼ਹਿਰ ਦੀ ਮੀਟਿੰਗ ਲੈਣ ਵਾਸਤੇ ਉੱਥੇ ਧੂਰੀ ਪਹੁੰਚਿਆ ਸੀ।
ਸਰ, ਅਰਵਿੰਦ ਖੰਨਾ ਜੀ ਨੇ ਕੱਲ ਪਰਸੋਂ ਇੱਕ ਜਗਰਾਤਾ ਹੋ ਕੇ ਹਟਿਆ ਮਾਤਾ ਮਹਾਕਾਲੀ ਦੇਵੀ ਦੇ ਮੰਦਿਰ ਦੇ ਵਿੱਚ, ਉੱਥੇ ਉਹਨਾਂ ਨੇ ਦੇ ਜੋ ਗਨਮੈਨ ਸੀਗੇ ਅ, ਮਰਿਆਦਾ ਕਿਤੇ ਨਾ ਕਿਤੇ ਭੰਗ ਕੀਤੀ, ਉੱਥੇ ਬੂਟ ਪਾ ਕੇ ਨਾਲ ਚਲੇ ਗਏ ਨੇ।
ਦੇਖੋ, ਇਹ ਜਿਹੜੇ ਬੰਦੇ ਨੇ ਨਾ, ਮੈਂ ਦੱਸ ਦਿੰਦਾ, ਅਰਵਿੰਦ ਖੰਨਾ ਮੇਰਾ ਮਿੱਤਰ ਰਿਹਾ ਕਾਂਗਰਸ ਵਿੱਚ, ਪਰ ਬੇਸਿਕਲੀ ਇਹ ਵਪਾਰੀ ਆਦਮੀ ਨੇ, ਸਮਝ ਗਏ ਤੁਸੀਂ? ਇਹ ਸੇਵਾ ਭਾਵਨਾ ਨਾਲ ਨਹੀਂ ਆਏ। ਇਹ ਦਿੱਲੀਓਂ ਆਉਂਦੇ ਨੇ ਜਦੋਂ ਇਲੈਕਸ਼ਨ ਦਾ ਮੌਸਮ ਹੁੰਦਾ, ਕੋਈ ਚੰਗਾ ਇਦਾਂ ਦਾ ਹੋਇਆ ਦੇਖਿਆ ਵੀ ਕਰਨਾ। ਇਸ ਕਰਕੇ ਇਹਨਾਂ ਦੀ ਪੰਜਾਬ ਪ੍ਰਤੀ ਕਮਿਟਮੈਂਟ ਤੁਸੀਂ ਦੇਖੋ ਨਾ, ਇੱਕ ਫਾਊਂਡੇਸ਼ਨ ਚਲਾ ਦੇਣੀ, ਚੰਦ ਦਵਾਈਆਂ ਫ੍ਰੀ ਦੇ ਦੇਣੀਆਂ ਜਾਂ ਲੋਕਾਂ 'ਚ ਪ੍ਰਚਾਰ ਕਰ ਲੈਣਾ। ਇਹਨਾਂ ਨੂੰ ਪੰਜਾਬ ਦੇ ਰੀਅਲ ਇਸ਼ੂਜ਼ ਜਿਹੜੇ ਕਿਸਾਨਾਂ ਦੇ ਨੇ, ਖੇਤ ਮਜ਼ਦੂਰਾਂ ਦੇ ਨੇ, ਛੋਟੇ ਦੁਕਾਨਦਾਰ ਦੇ ਨੇ, ਇਹ ਤਾਂ ਬਹੁਤ ਉੱਤੇ ਉੱਪਰਲੀ ਹਵਾ 'ਚ ਉੱਡਣ ਵਾਲੇ ਲੋਕ ਨੇ ਜੀ। ਬਹੁਤ ਅਮੀਰ ਆਦਮੀ ਨੇ, ਪੈਸੇ ਦੇ ਸਿਰ ਤੇ ਰਾਜਨੀਤੀ ਕਰਦੇ। ਅਸੀਂ ਤਾਂ ਕਰਦੇ ਹਾਂ ਬਿਲਕੁਲ ਲੋਕਾਂ ਦੇ ਦਮ ਦੇ ਉੱਤੇ। ਜਿਹੜੇ ਕੋਈ ਸ਼ੂਜ਼ ਵਗੈਰਾ ਪਾ ਕੇ ਗਏ, ਬੜੀ ਮਾੜੀ ਗੱਲ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ।
ਸਰ, ਮੀਤ ਹੇਅਰ ਜੀ ਕਹਿੰਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਜੀ ਇੱਥੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਤੋਂ ਦਸ ਪਿੰਡਾਂ ਦਾ ਨਾਮ ਪੁੱਛਿਆ ਜਾਵੇ ਜੀ।
ਦੇਖੋ, ਇਹ ਹੈਗੀਆਂ ਮਸਕਰੀਆਂ। ਮੈਂ ਮੈਂ ਇੰਡਲਜ ਕਰਦਾ ਸੀਰੀਅਸ ਪੋਲਿਟਿਕਸ ਵਿੱਚ। ਮੈਂ ਗੱਲ ਕਰਦਾ ਵਾਂ ਪੰਜਾਬ ਦੇ ਜਿਹੜੇ ਮੈਂ ਤੁਹਾਨੂੰ ਇਸ਼ੂਜ਼ ਗਿਣਾਏ ਨੇ, ਜਿਹਦੇ 'ਚ ਪੰਜਾਬ ਦੇ ਲੋਕਾਂ ਨੂੰ ਦੁੱਖ ਹੋਇਆ ਵਾ ਕਿ ਸਾਡੇ ਭਾਈ ਅੰਮ੍ਰਿਤਪਾਲ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਕਿਉਂ ਭੇਜਤਾ। ਇਹ ਕਦੀ ਬੋਲਿਆ ਵਾ? ਦਸ ਪਿੰਡਾਂ ਦਾ ਨਾਮ ਤਾਂ ਮੈਂ ਤੁਹਾਨੂੰ ਜਦੋਂ ਮਰਜ਼ੀ ਦੱਸ ਸਕਦਾ, ਪਰ ਇਹ ਤਾਂ ਨਹੀਂ ਨਾ ਐਨਐਸਏ ਦੇ ਉੱਤੇ ਬੋਲਿਆ। ਕਦੀ ਸ਼ੁਭਕਰਨ ਦੀ ਮੌਤ ਤੇ ਬੋਲਿਆ ਹੈ ਮੀਤ ਹੇਅਰ? ਅਕਸਰ ਕਿਸਾਨ ਮਰਿਆ ਪੰਜਾਬ ਦਾ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਕਦੀ ਬੋਲੇ ਨੇ? ਉਲਟਾ ਜਿਹੜੇ ਲੋਕ ਉਹਦੇ ਚਾਰਜ ਸ਼ੀਟ ਵਿੱਚ ਸ਼ੱਕੀ, ਉਹਨਾਂ ਦਾ ਨਾਮ ਹੈ ਜੀਵਨ ਜੋਤ ਦਾ, ਉਹਨੂੰ ਆਪਣੇ ਕੈਂਪੇਨ 'ਚ ਲੈ ਕੇ ਨਾਲ ਤੁਰ ਰਿਹਾ ਹੈਗਾ। ਸੋ ਮੈਂ ਉਹਦੇ ਨਾਲ ਆਪਣੀ ਕੋਈ ਤੁਲਨਾ ਨਹੀਂ ਕਰਨਾ। ਔਰ ਵੈਸੇ ਵੀ ਉਹ ਮੈਂ ਸਮਝਦਾ ਕਿ ਇੱਕ ਨਲਾਇਕ ਮਿਨਿਸਟਰ ਸਾਬਤ ਹੋਇਆ। ਭਗਵੰਤ ਮਾਨ ਨੇ ਕਿੰਨੇ ਮਹਿਕਮੇ ਉਹਦੇ ਤੋਂ ਖੋਲ੍ਹੇ ਨੇ? ਐਜੂਕੇਸ਼ਨ ਦਿੱਤਾ, ਉਹ ਖੋਹ ਲਿਆ। ਮੁੜ ਕੇ ਮਾਈਨਿੰਗ ਦਿੱਤਾ, ਉਹ ਖੋਹ ਲਿਆ। ਇਹਦਾ ਮਤਲਬ ਇਹਦਾ ਮਤਲਬ ਉਹ ਨਾਨ ਪਰਫਾਰਮਰ ਹੈ, ਨਲਾਇਕ ਹੈ, ਤਾਂ ਹੀ ਉਹਦੇ ਮਹਿਕਮੇ ਵਾਪਸ ਲਏ ਨੇ ਨਾ। ਸੋ ਇਸ ਕਰਕੇ ਮੇਰੀ ਉਹਦੇ ਨਾਲ ਕੋਈ, ਮੈਂ ਤਾਂ ਅਗਰ ਲੜਨਾ ਹੈ ਤਾਂ ਮੈਂ ਸਿਸਟਮ ਦੇ ਖਿਲਾਫ ਲੜਨਾ ਹੈ, ਜਿਹੜਾ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਤਹਿਸ ਨਹਿਸ ਕੀਤਾ ਦੋ ਸਾਲਾਂ 'ਚ। ਵੀਆਈਪੀ ਕਲਚਰ ਨੂੰ ਵਧਾਇਆ, ਹਜ਼ਾਰ ਗਨਮੈਨ, ਸਿਕਿਉਰ ਸਿਕਿਉਰਟੀਆਂ, ਕੋਠੀਆਂ, ਹੈਲੀਕਾਪਟਰ ਦਾ ਦੁਰਉਪਯੋਗ, ਜਹਾਜ਼ਾਂ 'ਚ ਉੱਡਦੇ ਫਿਰਦੇ ਨੇ, ਸੋਨੇ ਨਾਲ ਲੱਦੇ ਪਏ ਨੇ।
ਟੀਚਰਾਂ ਨੂੰ ਕੁੱਟਦੇ ਨੇ, ਕਿਸਾਨਾਂ ਨੂੰ ਕੁੱਟਦੇ ਨੇ। ਮੇਰਾ ਤਾਂ ਵੱਡੇ ਇਸ਼ੂਜ਼ ਨੇ, ਲਾਰਜਰ ਇਸ਼ੂਜ਼ ਹੈ। ਜਿਹੜਾ ਮੀਤ ਹੇਅਰ ਹੋਣੀ ਪਿੰਡਾਂ ਵਗੈਰਾ ਦੀ ਗੱਲ ਕਰਦੇ, ਛੋਟੀ ਜਿਹੀ ਗੱਲ ਹੈ।
ਆਮ ਆਦਮੀ ਪਾਰਟੀ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਕੱਦ ਕਾਫੀ ਵਧ ਗਿਆ ਸੀਗਾ, ਜਿਸ ਕਾਰਨ ਇੱਕ ਵੀਡੀਓ ਆਡੀਓ ਵੀ ਵਾਇਰਲ ਹੋਈ ਸੀਗੀ, ਸ਼ਾਇਦ ਮਾਨ ਸਾਹਿਬ ਦੀ ਆਵਾਜ਼ ਸੀਗੀ ਉਹ, ਕਿ ਖਹਿਰਾ ਦਾ ਹੁਣ ਕੱਦ ਵੱਧਦਾ ਜਾਂਦਾ ਗਾ, ਇਸ ਨੂੰ ਪਾਰਟੀ ਚੋਂ ਰਹਿਣਾ ਨਹੀਂ ਚਾਹੀਦਾ ਜਾਂ ਕਢਾਉਣਾ ਚਾਹੀਦਾ। ਵੱਡੇ ਵੱਡੇ ਲੀਡਰ ਕਢਵਾਏ ਨੇ।
ਦੇਖੋ, ਉਹ ਵੀ ਉਹ ਉਹ ਵੀ ਪੁਰਾਣੀ ਗੱਲ ਹੋ ਗਈ। ਆਮ ਆਦਮੀ ਪਾਰਟੀ ਇੱਕ ਖੁਸ਼ਾਮਦੀਆਂ ਦੀ ਪਾਰਟੀ ਬਣ ਕੇ ਰਹਿ ਗਈ। ਇਹਦੇ 'ਚ ਜਿਹੜੇ ਚੰਗੇ ਬੰਦੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ, ਪ੍ਰਸ਼ਾਂਤ ਭੂਸ਼ਣ ਵਰਗਿਆਂ ਨੇ, ਜਿਨ੍ਹਾਂ ਨੇ ਪੰਜ ਪੰਜ ਕਰੋੜ ਰੁਪਇਆ ਪਾਰਟੀ ਨੂੰ ਦਿੱਤਾ ਸੀ, ਉਹ ਸਭ ਕੱਢ ਕੇ ਬਾਹਰ ਮਾਰੇ। ਕੁਮਾਰ ਵਿਸ਼ਵਾਸ, ਜੋਗਿੰਦਰ ਯਾਦਵ, ਆਸ਼ੂਤੋਸ਼, ਡਾਕਟਰ ਗਾਂਧੀ, ਫੁਲਕਾ, ਘੁੱਗੀ, ਛੋਟੇਪੁਰ, ਖਹਿਰਾ, ਕੋਈ ਰਹਿਣ ਹੀ ਨਹੀਂ ਦਿੱਤਾ ਬੰਦਾ ਇਹਨਾਂ ਨੂੰ। ਹੁਣ ਆਹ ਬੰਧੂਆ ਮਜ਼ਦੂਰਾਂ ਦੀ ਪਾਰਟੀ ਆ। ਤੁਸੀਂ ਮੈਨੂੰ ਦੱਸੋ, ਕੁੰਵਰ ਵਿਜੇ ਪ੍ਰਤਾਪ ਤੋਂ ਇਲਾਵਾ ਕੋਈ ਬੋਲਦਾ ਪੰਜਾਬ ਦੇ ਹਿੱਤ ਵਿੱਚ? ਇੰਨਾ ਕੁਝ ਹੋਇਆ ਪੰਜਾਬ ਦੇ ਨਾਲ ਪਿਛਲੇ ਦੋ ਸਾਲਾਂ ਦੇ ਵਿੱਚ, ਕੋਈ ਬੋਲਿਆ ਇਹਨਾਂ ਦੇ ਵਿੱਚੋਂ? ਆਹ ਜ਼ਹਿਰੀਲੀ ਸ਼ਰਾਬ, ਇੱਥੇ ਪੱਚੀ ਬੰਦੇ ਮਰ ਗਏ ਗੁਜਰਾ ਪਿੰਡ ਵਿੱਚ ਤੇ ਰਵਿਦਾਸਪੁਰੇ ਟਿੱਬੀ ਇੱਥੇ ਸੁਨਾਮ 'ਚ, ਕੋਈ ਇਕਾਨਵੇਂ ਵਿੱਚੋਂ ਬੋਲਿਆ ਕਿ ਕੰਮ ਗਲਤ ਹੋ ਰਿਹਾ ਵਾ? ਔਰ ਸਾਰਾ ਮਾਫੀਆ ਇਕੱਠਾ ਹੋਇਆ ਹੋਇਆ ਇਸ ਵਕਤ, ਸਾਰੇ ਐਮਐਲਏ ਲੁੱਟਣ ਤੇ ਲੱਗੇ। ਤੁਹਾਡੀ ਜਿਹੜੀ ਨਰਿੰਦਰ ਕੌਰ ਭਰਾਜ, ਇਹ ਸਕੂਟਰੀ ਵਾਲੀ ਮੈਂ ਐਮਐਲਏ, ਕਦੀ ਸਕੂਟਰ ਤੇ ਚੜ੍ਹ ਕੇ ਮੁੜ ਕੇ ਸ਼ਹਿਰ ਵਿੱਚ ਆਈ ਹੈ ਜੀ? ਅਖੇ ਪੱਚੀ ਹਜ਼ਾਰ ਰੁਪਏ ਦੇ ਅਕਾਊਂਟ ਵਿੱਚ ਆ, ਹੁਣ ਪੁੱਛੋ ਕਿੰਨੇ ਲੱਖਾਂ ਰੁਪਏ ਕਮਾ ਰਹੇ ਨੇ। ਸਾਰਾ ਭਵਾਨੀਗੜ੍ਹ, ਸਾਰਾ ਪਟਿਆਲੇ ਦੀ ਜਿਹੜੀ, ਸੌਰੀ, ਸੰਗਰੂਰ ਦੀ ਜਿਹੜੀ ਮਿਊਨਿਸਪੈਲਿਟੀਜ਼ ਆ, ਇਹਦੇ ਕਰਪਸ਼ਨ ਹੋ ਰਹੀ ਬਹੁਤ ਜ਼ਿਆਦਾ, ਹਿੱਸਾ ਲੈ ਰਹੀ ਉਹਦੇ ਵਿੱਚੋਂ, ਥਾਣਿਆਂ ਚੋਂ, ਤਹਿਸੀਲਾਂ ਚੋਂ। ਇਹਨਾਂ ਦੇ ਐਮਐਲਏ ਆ ਜਿਹੜਾ ਲਾਗੇ ਉੱਗੋ ਕੇ ਕਹਿੰਦਾ ਮਾਰੋ ਲਫੇੜੇ ਸਰਪੰਚਾਂ ਦੇ, ਲਫੇੜੇ ਮਾਰਨ ਵਾਲੇ ਬੰਦੇ ਰੱਖੇ ਅਸੀਂ ਐਮਐਲਏ। ਉਹ ਸਰਬਜੀਤ ਕੌਰ ਮਾਣੂਕੇ ਨੇ ਐਨਆਰਆਈ ਦੀ ਕੋਠੀ ਤੇ ਕਬਜ਼ਾ ਕਰ ਲਿਆ। ਕਟਾਰੂ ਚੱਕ ਕੀ ਕਰ ਰਿਹਾ? ਬਦਫੈਲੀਆਂ ਕਰ ਰਿਹਾ ਪੰਜਾਬ ਦੇ ਵਿੱਚ। ਕੋਈ ਇਹਨਾਂ ਦਾ ਮਿਆਰ ਰਹਿ ਹੈ ਪੰਜਾਬ ਦੇ ਵਿੱਚ ਜਿਹੜਾ ਆਪਾਂ ਕੋਈ ਇਹਨਾਂ ਦੇ ਬਾਰੇ ਬਦਲਾਅ ਦੀ ਜਿਹੜੀ ਗੱਲ ਕਰ ਸਕੀਏ? ਇਹਨਾਂ ਨੇ ਹਰ ਆਪਣੇ ਹੀ ਬਣਾਏ ਨੂੰ ਅਸੂਲ ਨੂੰ ਛਿੱਕੇ ਤੇ ਟੰਗਿਆ ਜੀ।
ਇੱਕ ਲਾਲਜੀਤ ਸਿੰਘ ਭੁੱਲਰ ਵੱਲੋਂ ਵੀ ਬਿਆਨ ਆਇਆ ਗਾ ਕਿ ਮੈਂ ਕਿਹੜਾ ਕੋਈ ਗੁੱਲੀ ਘੜਾਂ ਦਾ, ਸੁਨਿਆਰਾਂ ਦਾ ਮੁੰਡਾ ਗਾ, ਮੈਂ ਜੱਟਾਂ ਦਾ ਮੁੰਡਾ ਜੀ।
ਸੋ ਹੁਣ ਤੁਸੀਂ ਅੰਦਾਜ਼ਾ ਲਾ ਲਓ ਨਾ ਕਿ ਇਹ ਇਹ ਕਿੰਨੇ ਹੰਕਾਰੇ ਹੋਏ ਨੇ।
ਇੱਕ ਮਿਨਿਸਟਰ ਨੂੰ ਅਜਿਹਾ ਬਿਆਨ ਦੇਣਾ।
ਉਹ ਜਸਟ because ਉਹ ਕਿਸੇ ਜੱਟ ਭਾਈਚਾਰੇ ਨੂੰ ਬਿਲੋਂਗ ਕਰਦਾ, ਕੋਈ ਸੁਪੀਰੀਅਰ ਹਿਊਮਨ ਬੀਇੰਗ ਤਾਂ ਨਹੀਂਗਾ ਨਾ। ਅਗਰ ਇਹੀ ਬਿਆਨ ਉਹਨੇ ਕਿਸੇ ਕਿਸੇ ਵਿਕਸਿਤ ਦੇਸ਼ ਵਿੱਚ ਦਿੱਤਾ ਹੁੰਦਾ ਤਾਂ ਹੁਣ ਨੂੰ ਰੇਸਿਸਟ ਕਾਨੂੰਨ ਲਾ ਕੇ ਉਹਨੂੰ ਫੜ ਕੇ ਅੰਦਰ ਦਿੱਤਾ ਹੋਣਾ ਸੀਗਾ। ਹੁਣ ਪੰਜਾਬ ਦੇ ਵਿੱਚ ਪੁੱਛਣ ਵਾਲਾ ਕੋਈ ਨਹੀਂਗਾ। ਔਰ ਇਹ ਕਹਿੰਦਾ ਜੀ ਕਿ ਆਹ ਫਲਾਨਾ ਆਦਮੀ ਜਿਹੜਾ ਗੁੱਲੀ ਘੜ ਹੈ, ਕੀ ਗੱਲ ਗੁੱਲੀ ਘੜ ਇਨਸਾਨ ਨਹੀਂ ਹੁੰਦਾ? ਜੱਸਾ ਸਿੰਘ ਰਾਮਗੜੀਆ ਕੌਣ ਸੀ, ਇਹਨੂੰ ਪਤਾ ਹੀ ਨਹੀਂ ਇਤਿਹਾਸ ਦਾ। ਔਰ ਉਹਨਾਂ ਸਾਰੇ ਤਰਖਾਣ ਭਾਈਚਾਰੇ ਦੀ, ਰਾਮਗੜੀਆ ਬਰਾਦਰੀ ਦੀ ਇਹਨੇ ਤੋਹੀਨ ਕੀਤੀ ਆ। ਮੇਰੀ ਉਹਨਾਂ ਨੂੰ ਹੈਗੀ ਕਿ ਇਹਨੂੰ ਘੇਰ ਘੇਰ ਕੇ ਸਵਾਲ ਪੁੱਛੋ ਪਿੰਡਾਂ ਦੇ ਵਿੱਚ, ਵੋਟ ਤਾਂ ਬਹੁਤ ਦੂਰ ਦੀ ਗੱਲ ਹੈ। ਸੁਨਿਆਰੇ ਭਾਈਚਾਰੇ ਦੀ ਇਹਨੇ ਕੀਤੀ। That means ਇਹਦਾ ਇਹਨਾਂ ਦੇ ਮਨ ਵਿੱਚ ਹੈਗਾ ਕਿ ਆ ਜਿਹੜੇ ਦਲਿਤ ਨੇ, ਓਬੀਸੀ ਨੇ, ਰਾਮਗੜੀਏ ਨੇ, ਸੁਨਿਆਰੇ, ਇਹ ਤਾਂ ਕੀੜੇ ਮਕੌੜੇ ਨੇ। ਔਰ ਕੁਲਤਾਰ ਸੰਧਵਾਂ ਕੀ ਆ? ਅਸੀਂ ਤਾਂ ਗਿਆਨੀ ਜੈਲ ਸਿੰਘ ਜੀ ਦੀ ਲੈਗੇਸੀ ਮੈਂ ਕਲੇਮ ਨਹੀਂ ਕਰਦਾ, ਉਹ ਤਾਂ ਲੈਗੇਸੀ ਕਲੇਮ ਕਰਦਾ ਵਾ। ਇਹਨੂੰ ਸ਼ਰਮ ਨਹੀਂ ਆਈ ਕਿ ਮੇਰਾ ਇੱਕ ਕੁਲੀਗ ਮੈਨੂੰ ਗੁੱਲੀ ਘੜ ਕਹਿ ਰਿਹਾ ਵਾ? ਜੇ ਕੁਲਤਾਰ ਨੂੰ ਨਹੀਂ ਸ਼ਰਮ ਆਈ, ਮੈਨੂੰ ਸ਼ਰਮ ਆਈ ਆ। ਸੋ ਦੇਅਰਫੋਰ ਇਹ ਬੜੇ ਇੱਕ ਜੋਕਰਾਂ ਦੀ ਪਾਰਟੀ ਸਾਬਤ ਹੋ ਗਈ, that's all.
Sir, Aam Aadmi party ਵੱਲੋਂ ਬੈਨਰ ਲਗਾ ਕੇ, ਹਰ ਥਾਂ 'ਤੇ ਬੈਨਰ ਲਗਾਏ ਜਾਂਦੇ ਨੇ ਕਿ ਬਿਆਲੀ ਹਜ਼ਾਰ ਨੌ ਸੌ ਨੌਕਰੀ ਦਿੱਤੀਆਂ ਗਈਆਂ, ਦੂਜੀਆਂ ਸਰਕਾਰਾਂ ਨੌਕਰੀ ਦਿੰਦੀਆਂ ਸੀਗੀਆਂ ਲਾਸਟ ਤੇ ਆ ਕੇ, ਸਾਡੀ ਸਰਕਾਰ ਵੇਲੇ ਅਸੀਂ ਨੌਕਰੀਆਂ ਸ਼ੁਰੂ ਦੇਣੀਆਂ ਸ਼ੁਰੂ ਕਰ ਰੱਖੀਆਂ ਜੀ।
ਦੇਖੋ, ਇਹ ਨਾ ਖੰਭਿਆਂ ਦੀ ਸਰਕਾਰ ਬਣ ਕੇ ਰਹਿ ਗਈ ਆ। ਚੇਨਈ ਤੱਕ ਪਬਲਿਸਿਟੀ ਕੀਤੀ ਹੋਈ ਹੈ, ਏਅਰਪੋਰਟਾਂ ਦੇ ਉੱਤੇ ਬੋਰਡ ਲੱਗੇ ਹੋਏ ਨੇ, ਬੈਂਗਲੌਰ ਤੱਕ।
ਕੰਮ ਆਪਾਂ ਪੰਜਾਬ ਦੇ ਵਿੱਚ ਕਰਦੇ, ਆਪੇ ਪਤਾ ਲੱਗ ਜਾਣਾ। ਨੌਕਰੀ ਦੇਣਾ ਹੈਗਾ ਕੋਈ, ਤੁਹਾਡਾ ਖਿਆਲ ਇਹਦੇ ਨਾਲ ਬੇਰੁਜ਼ਗਾਰੀ ਖਤਮ ਹੋ ਗਈ? ਤਿੰਨ ਕਰੋੜ ਆਬਾਦੀ ਚੋਂ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਘੱਟੋ ਘੱਟ ਵੀਹ ਪੱਚੀ ਲੱਖ ਨੌਜਵਾਨ ਸਾਡਾ ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਕੇ ਵਿਹਲੜ ਘੁੰਮ ਰਿਹਾ ਵਾ, ਵਿਦੇਸ਼ਾਂ ਨੂੰ ਭੱਜ ਰਿਹਾ ਵਾ। ਕੀ ਤੁਹਾਨੂੰ ਲੱਗਦਾ ਕਿ ਤੀਹ ਚਾਲੀ ਹਜ਼ਾਰ ਆਦਮੀ ਨੂੰ ਐਡਜਸਟ ਕਰਕੇ ਅਸੀਂ ਬਹੁਤ ਕੋਈ ਮਾਰਕਾ ਮਾਰਤਾ ਵਾ? What about the other ਚੌਵੀ ਲੱਖ ਸੱਠ ਹਜ਼ਾਰ ਆਦਮੀ, ਉਹ ਕਿੱਥੇ ਜਾਊਗਾ? ਜਦ ਤੱਕ ਅਸੀਂ ਆਪਣੀ ਐਗਰੇਰੀਅਨ ਇਕਨੋਮੀ ਨੂੰ, ਖੇਤੀ ਨੂੰ ਨਹੀਂ ਸੁਧਾਰਦੇ, ਅਸੀਂ ਆਪਣੀ ਇੰਡਸਟਰੀ ਨੂੰ ਸੁਧਾਰਦੇ ਨਹੀਂਗੇ, ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਨਹੀਂ ਖੁਲਵਾਉਂਦੇ, ਸਾਡਾ ਵਪਾਰ ਵਧੇ, ਸਾਡਾ ਪੰਜਾਬ ਪ੍ਰਫੁੱਲਤ ਹੋਵੇ, ਤਾਂ ਕਰਕੇ ਨੌਕਰੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ ਮਿਲਣਗੀਆਂ। ਸਰਕਾਰੀ ਤੁਸੀਂ ਕਿੰਨੀਆਂ ਨੌਕਰੀਆਂ ਐਡਜਸਟ ਕਰ ਦੋਗੇ? ਇਸ ਕਰਕੇ ਇਹ ਸਾਰਾ ਇੱਕ ਕਿਸਮ ਦਾ ਪਬਲਿਸਿਟੀ ਵਾਲੀ ਸਰਕਾਰ ਬਣ ਕੇ ਰਹਿ ਗਈ।
ਸਰ, ਮੋਦੀ ਸਾਹਿਬ ਦੇ ਦਸ ਸਾਲ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਾਫੀ ਉਹਨਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ ਕਿ ਰੇਲਵੇ ਵੇਚ ਤੇ ਸਾਰਾ ਕੁਝ ਜੋ ਪ੍ਰਾਈਵੇਟ ਕਰਤਾ ਜੀ?
ਦੇਖੋ, ਇਹ ਇਹ ਨਾ ਬਹੁਤ ਕਾਰਪੋਰੇਟਾਂ ਦੀ ਸਰਕਾਰ ਚੱਲੀ ਆ। ਅਡਾਨੀ ਨੂੰ ਮੋਦੀ ਸਾਹਿਬ ਨੇ ਚੱਕ ਕੇ ਦੁਨੀਆ ਭਰ ਦੇ ਵਿੱਚ ਅਮੀਰਾਂ 'ਚ ਖੜਾ ਕਰ ਦਿੱਤਾ। ਅੰਬਾਨੀ, ਸਾਰੇ ਆਦਮੀ ਉਹਨਾਂ ਦੇ ਮਿੱਤਰ ਨੇ। ਸਾਰਾ ਤੁਸੀਂ ਆਪੇ ਕਿਹਾ ਕਿ ਸਾਰੇ ਜਿਹੜੇ ਏਅਰਪੋਰਟਸ, ਰੇਲਵੇਜ਼, ਇਹ ਸਾਰਾ ਕੁਝ ਪ੍ਰਾਈਵੇਟਾਈਜ਼ ਹੋ ਚੁੱਕਾ ਵਾ। ਕਾਰੋਬਾਰੀਆਂ ਦੇ ਹੱਥ ਵਿੱਚ ਦੇਸ਼ ਚੱਲ ਰਿਹਾ ਵਾ। ਔਰ ਜਿਹੜਾ ਕਹਿੰਦੇ ਸੀ ਦੋ ਕਰੋੜ ਨੌਕਰੀ ਦਿਆ ਕਰਾਂਗੇ ਹਰ ਸਾਲ, ਮੈਨੂੰ ਲੱਗਦਾ ਵੀਹ ਹਜ਼ਾਰ ਵੀ ਨਹੀਂ ਦਿੱਤੀ। ਫਿਰ ਕਹਿੰਦੇ ਜੀ ਇੱਕ ਪਾਸੇ ਕਿ ਬਹੁਤ ਵਿਕਸਿਤ ਭਾਰਤ ਬਣ ਰਿਹਾ ਸਾਡਾ, ਦੋ ਹਜ਼ਾਰ ਸੰਤਾਲੀ ਵਿੱਚ ਅਸੀਂ ਵਰਲਡ ਦੀ ਟੌਪ ਇਕਨੋਮੀ ਬਣਾ ਦਿਆਂਗੇ। ਦੂਜੇ ਪਾਸੇ ਅਖਬਾਰਾਂ ਵਿੱਚ ਆਪ ਹੀ ਇਸ਼ਤਿਹਾਰ ਦੇਈ ਜਾਂਦੇ ਨੇ ਕਿ ਇੱਕ ਸੌ ਚਾਲੀ ਕਰੋੜ ਆਬਾਦੀ ਵਿੱਚੋਂ ਬਿਆਸੀ ਕਰੋੜ ਨੂੰ ਅਸੀਂ ਮੁਫਤ ਆਟਾ, ਦਾਲ ਤੇ ਅਨਾਜ ਦੇ ਰਹੇ ਹਾਂ। ਇਹਦਾ ਮਤਲਬ ਬਿਆਸੀ ਕਰੋੜ ਆਦਮੀ ਬੀਜੇਪੀ ਦੇ ਅਨੁਸਾਰ ਗਰੀਬੀ ਸਤ੍ਹਾ ਤੋਂ ਥੱਲੇ ਥੱਲੇ ਰਹਿ ਰਹੇ ਨੇ। ਫਿਰ ਵਿਕਸਿਤ ਕਿੱਦਾਂ ਹੋ ਗਿਆ ਜੀ ਭਾਰਤ? ਔਰ ਜੋ ਇੱਥੇ ਇਹਨਾਂ ਦਾ ਟਰੈਕ ਰਿਕਾਰਡ ਹੈ ਹਿਊਮਨ ਰਾਈਟਸ ਦਾ ਦੁਨੀਆ ਦੇ ਵਿੱਚ, ਉਹ ਬਹੁਤ ਸ਼ਰਮਿੰਦਾ ਕੀਤਾ ਇਹਨਾਂ ਨੇ। ਜੋ ਕੁਝ ਇਹਨਾਂ ਨੇ ਹਰਕਤਾਂ ਕੀਤੀਆਂ, ਮੈਂ ਬਹੁਤ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਬੱਚਿਆਂ ਦੀ ਮਾਲ ਨਿਊਟ੍ਰੀਸ਼ਨ ਵਿੱਚ ਭਾਰਤ ਸਭ ਤੋਂ ਥੱਲੇ ਆ। ਜਿਹੜੇ ਇੰਟਰਨੈਸ਼ਨਲ ਇੰਡੈਕਸਸ ਨੇ ਨਾ, ਉਹਦੇ 'ਚ ਬਹੁਤ ਨੀਚੇ ਆ ਹਲੇ। ਇੱਕ ਇਹ ਸੰਤਾਲੀ ਦਾ ਜਿਹੜਾ ਕਰ ਰਹੇ ਨੇ, ਇਹ ਸਿਰਫ ਆਪਣੇ ਦੇਸ਼ ਵਿੱਚ ਜਿਹੜਾ ਇਹਨਾਂ ਨੇ ਮੀਡੀਆ ਖਰੀਦਿਆ ਹੋਇਆ, ਉਹਦੇ ਰਾਹੀਂ ਸਾਰਾ ਪ੍ਰਚਾਰ ਕੀਤਾ ਜਾ ਰਿਹਾ ਕਿ ਵਾਈਬ੍ਰੈਂਟ ਇੰਡੀਆ, ਵਿਕਸਿਤ ਇੰਡੀਆ। ਇਦਾਂ ਵਾਜਪਾਈ ਸਾਹਿਬ ਵੇਲੇ ਦੋ ਹਜ਼ਾਰ ਚਾਰ ਚ ਵੀ ਹੋਇਆ ਸੀ ਸ਼ਾਈਨਿੰਗ ਇੰਡੀਆ, ਪਰ ਜਿੱਤੇ ਸੀਗੇ ਡਾਕਟਰ ਮਨਮੋਹਨ ਸਿੰਘ।
ਕਿਤੇ ਨਾ ਕਿਤੇ ਆਮ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਉਹੀ ਲੀਹ 'ਤੇ ਚੱਲ ਪਈ ਹੈ, ਕਿਉਂਕਿ ਪਰਸੋਂ ਚੌਥੇ ਇੱਥੇ ਸਬਜ਼ੀ ਮੰਡੀ ਵਿੱਚ ਮੀਤ ਹੇਰ ਜੀ ਆਏ ਸੀਗੇ, ਉਹ ਕਿਸੇ ਚੈਨਲ ਤੇ ਇੰਟਰਵਿਊ ਕਰ ਰਹੇ ਸੀ, ਲੇਕਿਨ ਜਦੋਂ ਕਿਸੇ ਹੋਰ ਪੱਤਰਕਾਰ ਨੇ ਉਹਨਾਂ ਦਾ ਇੰਟਰਵਿਊ ਕਰਨਾ ਚਾਹਿਆ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਕੋਲੇ ਤਾਂ ਲਿਸਟ ਆਈ ਹੋਈ ਹੈ ਕਿ ਸਿਰਫ ਇਹਨਾਂ ਚੈਨਲਾਂ ਤੇ ਮੈਂ ਇੰਟਰਵਿਊ ਕਰਨੀ ਹੈ ਜੀ।
ਹੁਣ ਤੁਸੀਂ ਅੰਦਾਜ਼ਾ ਲਾ ਲਓ, ਕਿਉਂਕਿ ਉਹ ਚੈਨਲ ਇਹਨਾਂ ਨੇ ਖਰੀਦੇ ਹੋਏ ਨੇ, ਦੂਜੇ ਚੈਨਲਾਂ ਨੂੰ ਦਬਾਉਂਦੇ ਨੇ। ਮੇਰੇ ਕੋਲ ਇੱਕ ਐਸਟੈਬਲਿਸ਼ਡ ਹਾਊਸ ਜਿਹੜਾ ਤੁਹਾਡੇ ਵਾਲਾ ਵਾ, ਜਾਂ ਉਹਦੇ ਤੇ ਕਬਜ਼ਾ ਕੀਤਾ ਜਾ ਰਿਹਾ ਵਾ। ਪਠਾਨ ਮਾਜਰਾ ਐਮਐਲਏ ਉਹਨਾਂ ਤੇ ਪਰਚੇ ਦਰਜ ਕਰਾ ਰਿਹਾ। ਸਾਡੇ ਦੋਸਤ ਨੇ, ਜਾਣਕਾਰ ਨੇ, ਸਾਰੇ ਬੰਦੇ ਦੱਸਦੇ ਨੇ ਕਿ ਉਹ ਕਹਿੰਦਾ ਜੀ ਕਿ ਆਹ ਜਿਹੜਾ ਤੁਹਾਡਾ ਕੇਬਲ ਨੈਟਵਰਕ ਹੈ, ਜਾਂ ਤਾਂ ਮੈਨੂੰ ਦੇ ਦਿਓ ਜਾਂ ਸੌ ਕਰੋੜ ਰੁਪਇਆ ਦੇ ਦਿਓ, ਨਹੀਂ ਤਾਂ ਪਰਚੇ ਦਰਜ ਕਰਾ। ਪੈਂਤੀ ਚਾਲੀ ਪਰਚੇ ਦਰਜ ਕਰਾ ਕੇ ਉਸ ਬੰਦੇ ਨੂੰ ਦੇਸ਼ੋਂ ਵਿਦੇਸ਼ ਕੀਤਾ ਹੋਇਆ। ਇਸ ਕਰਕੇ ਇਹ ਤਾਂ ਬਹੁਤ ਕੀ ਕਹਿੰਦੇ ਹੁੰਦੇ ਕਿ ਬੇਈਮਾਨਾਂ ਦੀ ਸਰਕਾਰ ਹੈ ਔਰ ਬਹੁਤ ਜ਼ੁਲਮ ਢਾ ਰਹੇ ਨੇ। ਔਰ ਜਿਹੜਾ ਕਹਿੰਦੇ ਨੇ ਕਿ ਕੇਜਰੀਵਾਲ ਜੀ ਕਿ ਈਡੀ ਤੇ ਸੀਬੀਆਈ ਦੁਰਉਪਯੋਗ ਕਰ ਰਿਹਾ ਮੋਦੀ, ਇਹ ਪੰਜਾਬ ਪੁਲਿਸ ਨੂੰ ਉਹ ਤੋਂ ਵੱਧ ਦੁਰਉਪਯੋਗ ਕਰ ਰਹੇ ਨੇ। ਕਹਿੰਦੇ ਜੀ ਮੋਦੀ ਜਿਹੜਾ ਉਹਨੇ ਮੀਡੀਆ ਨੂੰ ਚੱਕ ਲਿਆ ਜੀ, ਗੋਦੀ ਮੀਡੀਆ ਕਰਤਾ, ਇਹ ਮੀਡੀਆ ਨੂੰ ਵੱਧ ਪੰਜਾਬ ਦੇ ਵਿੱਚ ਇਹਨਾਂ ਨੇ ਹਾਈਜੈਕ ਕੀਤਾ। ਇਸ ਗੱਲ ਦਾ ਜਵਾਬ ਹੀ ਨਹੀਂ ਦਿੰਦੇ ਕਦੀ ਆਣ ਕੇ। ਔਰ ਮੀਤ ਹੇਅਰ ਨੇ ਆਪ ਹੀ ਸਵੀਕਾਰ ਕਰ ਲਿਆ ਕਿ ਆਹ ਲਿਸਟ ਚੈਨਲਾਂ ਦੀ ਆਈ ਹੈ।
ਹਾਂਜੀ।
ਸੋ ਗੱਲ ਮੁੱਕ ਗਈ ਉੱਥੇ। That means ਕਿ ਆਹ ਚੈਨਲ ਸਾਡੇ ਨੇ ਤੇ ਬਾਕੀ ਚੈਨਲ ਜਿਹੜੇ ਨੇ ਉਹ ਅਸੀਂ ਚੱਲਣ ਨਹੀਂ ਦਿਆਂਗੇ, ਰੋਕਾਂਗੇ।
ਉਹ ਕੰਮ ਹੋ ਗਿਆ ਵੀ ਅਸੀਂ ਕਿਹੜੇ ਕੁਐਸਚਨ ਲਿਖ ਕੇ ਦਵਾਂਗੇ ਉਹੀ ਕਰਨੇ ਨੇ।
ਟਿਊਟਰਡ ਕਹਿੰਦੇ ਨੇ ਉਹਨੂੰ, ਟਿਊਟਰਡ ਇੰਟਰਵਿਊਜ਼। ਹੁਣ ਤੁਸੀਂ ਮੇਰੇ ਕੋਲ ਆਏ ਮਿਲਣ ਵਾਸਤੇ, ਤੁਸੀਂ ਤੁਹਾਨੂੰ ਅਧਿਕਾਰ ਹੈ, ਤੁਸੀਂ ਮੈਨੂੰ ਕੁਝ ਵੀ ਸਵਾਲ ਪੁੱਛ ਸਕਦੇ, ਲੇਕਿਨ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਕੈਂਡੀਡੇਟਾਂ ਨੂੰ ਤੁਸੀਂ ਇਹ ਸਵਾਲ ਪੁੱਛ ਹੀ ਨਹੀਂ ਸਕਦੇ। ਹਾਂਜੀ।
ਸਰ, ਕਿਸ ਤਰ੍ਹਾਂ ਟੱਕਰ ਮੰਨਦੇ ਹੋ? ਲਾਸਟ ਸਵਾਲ।
ਨਹੀਂ, ਮੈਨੂੰ ਤਾਂ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਟੱਕਰ 'ਚ ਨਹੀਂ ਹੈ ਜੀ। ਉਹਨਾਂ ਦੀ ਇਸ ਵਕਤ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਨਿਰਾਸ਼ਤਾ ਹੈ, ਇੰਨਾ ਜ਼ਿਆਦਾ ਵਿਦਰੋਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਿੰਡਾਂ 'ਚ ਜਾਣਾ ਮੁਸ਼ਕਲ ਹੋਵੇਗਾ। ਲਓ ਮੀਤ ਹੇਅਰ ਨੂੰ ਕਿਹਾ ਆਪਣੀ ਸਿਕਿਉਰਿਟੀ ਤੋਂ ਬਗੈਰ ਇੱਕ ਗੇੜਾ ਕੱਢ ਕੇ ਦਿਖਾ ਦੇ ਕਿਸੇ ਘਰਾਚੋਂ ਦਾ, ਛਾਜਲੀ ਦਾ, ਕਿਸੇ ਪਿੰਡ ਦਾ, ਆਪਣੇ ਸੰਗਰੂਰ ਦੇ ਇਲਾਕੇ ਦੇ ਵਿੱਚ ਗੇੜਾ ਕੱਢ ਕੇ ਦਿਖਾ ਦੇ ਮੈਨੂੰ, ਕੁਠਾਲੇ ਪਿੰਡ ਦਾ ਜਾਂ ਜਿਹੜੇ ਇਹਨਾਂ ਦੇ ਹੈੱਡਕੁਆਟਰਸ ਆ ਸੰਘਰੇੜੀ ਪਿੰਡ ਦਾ, ਠੀਕ ਹੈ, ਇਹਨੂੰ ਕਹ ਆਪ ਹੀ ਗੇੜਾ ਕੱਢ ਕੇ ਦਿਖਾ ਦੇ, ਬਗੈਰ ਸਿਕਿਉਰਿਟੀ ਤੋਂ ਜਾ ਕੇ ਮੈਨੂੰ ਦਿਖਾ ਦੇ।
ਕਿੰਨੀਆਂ ਸੀਟਾਂ ਮੰਨਦੇ ਹੋ ਸਰ ਵੀ ਕਾਂਗਰਸ ਪਾਰਟੀ ਕਿੰਨੀਆਂ ਸੀਟਾਂ ਲਿਆ ਸਕਦੀ ਤੇ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਲਿਆ?
ਚਾਰ ਕੋਨੀ ਲੜਾਈ ਵਿੱਚ ਕਾਂਗਰਸ ਵੈਲ ਪਲੇਸਡ ਆ। ਮੈਂ ਤੇਰਾਂ ਜ਼ੀਰੋ ਜਿੱਦਾਂ ਇਹ ਮਾਰਦੇ ਨੇ ਦਮਗੇ ਜੇ ਝੂਠੇ, ਮੈਂ ਇਦਾਂ ਨਹੀਂ ਕਹੂੰਗਾ, but Congress will win comfortably ਔਰ ਡੀਸੈਂਟ ਤਰੀਕੇ ਨਾਲ ਨੰਬਰ ਆਫ ਸੀਟਸ ਪੰਜਾਬ ਵਿੱਚ ਆਉਣਗੇ। ਧੰਨਵਾਦ ਜੀ।
ਅਹ ਜੀ, ਇਹ ਸਾਡਾ ਸੁਖਪਾਲ ਸਿੰਘ ਖਹਿਰਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਸਾਡੀ ਪਰਫਾਰਮੈਂਸ ਬੜੀ ਵਧੀਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਤੇਰਾਂ ਜ਼ੀਰੋ ਨਾਲ ਇਹ ਅ, ਜੋ ਇੱਥੇ ਜਿੱਤ ਪ੍ਰਾਪਤ ਕਰਨਗੇ ਅਤੇ ਕਾਂਗਰਸ ਦੀ ਝੋਲੀ ਵਿੱਚ ਇਹ ਸੀਟਾਂ ਪਾਉਣਗੇ। ਸੰਗਰੂਰ ਤੋਂ ਗੁਰਿੰਦਰ ਸਿੰਘ, ਬੀ ਜੀ ਸੀ ਨਿਊਜ਼।